ਪੱਚੀ ਹਜ਼ਾਰ ਰੁਪਏ ਵਾਲਾ ਗੱਦਾ ਬਾਈ ਕਹਿੰਦਾ ਜਮਾ ਮੁਫਤ ਦੇ ਵਿੱਚ ਦੇ ਦੂੰ। ਆਹ ਬਾਈ ਐਂ ਦੇਖ ਲਓ ਵੀ ਕੱਲਾ ਬੰਦਾ ਗੱਦਾ ਚੱਕ ਨਹੀਂ ਸਕਦਾ। ਪੱਕੀ ਗੱਲ ਆ ਬਾਈ?
ਵੀਰੇ ਜੇ ਇਕੱਲਾ ਬੰਦਾ ਚੱਕ ਜੇ, ਉਹਨੂੰ ਮੰਨ ਜਾਂਗੇ, ਹੋਰ ਦੱਸੋ।
ਕੀ ਬਾਤ ਹੈ ਬਾਈ। ਤੇ ਬੈੱਡ ਦੇ ਨਾਲ ਫ੍ਰੀ ਦੇਣਾ ਬਾਈ ਇਹ?
ਬੈੱਡ ਦੇ ਨਾਲ ਫ੍ਰੀ ਦੇਣਾ ਵੀਰੇ ਗੱਦਾ।
ਕੀ ਬਾਤ ਹੈ।
ਪੱਚੀ ਹਜ਼ਾਰ ਰੁਪਏ ਦਾ ਗੱਦਾ, ਜਿਹਦੇ ਲੱਗ ਗਿਆ ਰੂਹ ਖੁਸ਼ ਹੋ ਜੂ ਉਹਦੀ, ਇੰਨੀ ਜ਼ਿੰਮੇਵਾਰੀ ਮੇਰੀ ਹੈ।
ਤੇ ਕੀ ਬਾਤ ਹੈ, ਸੌਫਟ ਸੌਫਟ ਪਿਆ।
ਵੀਰੇ ਸੌਫਟ ਸੌਫਟ ਆ, ਪੂਰਾ ਜ਼ਬਰਦਸਤ ਗੱਦਾ।
ਤੇ ਬੈੱਡ ਕੀ ਰੇਟ ਦਵਾਂਗੇ?
ਬੈੱਡ ਵੀਰੇ ਜੇ ਕੱਲਾ ਬੈੱਡ ਲੈਣਾ ਪੈਂਹਠ ਹਜ਼ਾਰ ਰੁਪਏ ਦਾ।
ਹਾਂ।
ਪਰ ਆਪਾਂ ਤਾਂ ਸੈੱਟ ਦੇਣਾ ਗਾਹਕ ਨੂੰ ਸਾਰਾ ਵਧੀਆ।
ਕੀ ਕੀ ਮਿਲ ਜੂ ਇਹਦੇ ਵਿੱਚ?
ਇਹ ਚ ਵੀਰੇ ਬੈੱਡ ਮਿਲ ਜੂ, ਨਾਲ ਗੱਦਾ ਮਿਲ ਜੂ, ਨਾਲ ਸੋਫਾ ਮਿਲ ਜੂ, ਟੇਬਲ ਮਿਲ ਜੂ, ਸ਼ੀਸ਼ਾ ਮਿਲ ਜੂ, ਜਿੰਨਾ ਮਰਜ਼ੀ ਮਾਲ ਲੈ ਲਿਓ।
ਅੱਛਾ, ਆਹ ਨਾਲ ਮਿਲ ਜੂ?
ਆਹ ਨਾਲ ਮਿਲ ਜੂ ਸੋਫਾ।
ਤੇ ਕੀ ਰੇਟ ਹੋ ਗਿਆ ਦੋਨਾਂ ਚੀਜ਼ਾਂ ਦਾ?
ਵੀਰੇ ਦੋਨੋਂ ਚੀਜ਼ਾਂ ਤੁਹਾਨੂੰ ਦੇ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀਆਂ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਦੋਨੇ ਚੀਜ਼ਾਂ ਬਾਈ?
ਦੋਨੇ ਚੀਜ਼ਾਂ।
ਤੇ ਕਾਹਦੇ ਚ ਬਣਿਆ ਹੋਇਆ ਵੀ ਇਹ?
ਇਹ ਸਾਰਾ ਵੀਰੇ ਐਚ ਆਰ ਫੋਮ ਪਾਈ ਹੋਈ ਆ।
ਹਾਂ।
ਇਟਾਲੀਅਨ ਵੁੱਡ ਲੱਗੀ ਹੋਈ ਆ ਇਹਨੂੰ।
ਹਾਂ।
ਕੱਪੜੇ ਦੀ ਜ਼ਿੰਮੇਵਾਰੀ ਹੋਊਗੀ, ਦਸ ਸਾਲ ਦੀ ਗਾਰੰਟੀ ਹੋਊਗੀ।
ਹਾਂ।
ਬਿਆਲੀ ਬਿਆਲੀ ਦਾ ਟੇਬਲ ਆ, ਉੱਪਰ ਸ਼ੀਸ਼ਾ ਰੱਖਿਆ ਕਾਲਾ।
ਅੱਛਾ, ਤੇ delivery?
Delivery all Punjab free, ਜਿੱਥੇ ਮਰਜ਼ੀ ਮੰਗਾ ਲਓ।
ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਆ ਬਾਈ ਜੀ।
ਤੁਸੀਂ ਨਗ ਗਿਣ ਲਓ, ਬੈੱਡ, ਗੱਦਾ, ਸੋਫਾ, ਟੇਬਲ, ਸ਼ੀਸ਼ਾ।
ਕੀ ਬਾਤ।
ਚਾਰ ਪੰਜ ਨਗ ਹੋ ਗਏ ਵੀਰੇ।
ਚਾਰ ਪੰਜ ਨਗ ਹੋ ਗਏ। ਇੱਕ ਚੀਜ਼ ਹੋਰ ਦੇ ਦਿਓ ਗਿਫਟ।
ਇੱਕ ਲੱਖ ਪਚਵੰਜਾ ਹਜ਼ਾਰ। ਗਿਫਟ ਤੁਹਾਨੂੰ ਪਤਾ ਸ਼ੀਸ਼ਾ ਆਪਾਂ ਲਾਇਆ ਹੀ ਹੋਇਆ।
ਬਾਈ ਛੋਟਾ ਮੋਟਾ ਤਕੜਾ ਜਿਹਾ ਗਿਫਟ ਦੋ ਜਿਹੜਾ ਕੋਈ ਦੇਖਣ ਵਾਲਾ ਕਹਦੇ ਵੀ ਯਾਰ ਹਾਂ ਰੂਹ ਖੁਸ਼ ਹੋ ਜਾਏ।
ਉਹ ਨਹੀਂ ਬਈ, ਕੁਰਸੀ ਕਰਸੀ ਨਹੀਂ ਕਹਿੰਦੇ ਤੁਸੀਂ।
ਹਾਂ, ਕੁਰਸੀ ਉੱਤੀ ਉੱਤੇ ਵਾਲੀ ਚੀਜ਼ ਚਾਹੀਦੀ।
ਵਧੀਆ। ਵੀ ਬੰਦਾ ਯਾਦ ਕਰੇ।
ਯਾਦ ਕਰੇ।
ਆਹ ਲੈ ਲੈ ਯਾਰ, ਆਹ ਲੈ।
ਦੇਖ ਲਾ ਬਾਈ।
ਝੋਲਾ।
ਪੱਕਾ ਗੱਲ ਆ?
ਲੈ ਬਹਿ ਕੇ ਦਿਖਾ ਦੇ ਕਾਕਾ ਨੂੰ ਬਾਈ।
ਤੇ ਕੀ ਬਾਤ ਹੈ ਬਾਈ, ਇਹ ਗਿਫਟ ਦੇ ਤੌਰ ਤੇ ਆਹ। ਆਉਣਾ ਕਿੱਥੇ ਬੋਲ?
ਆਉਣਾ ਵੀਰੇ ਮੱਲਣ ਪਿੰਡ, ਮੁਕਤਸਰ ਸਾਹਿਬ ਜ਼ਿਲ੍ਹਾ ਤੇ ਸਿੰਘ ਫਰਨੀਚਰ ਹਾਊਸ ਨੰਬਰ ਚੱਲੀ ਜਾਂਦਾ।
ਹਾਂ। ਵੀਡੀਓ ਸ਼ੇਅਰ ਕਰਕੇ ਆ ਜਾਓ, ਆਹ ਚੀਜ਼ ਜਮਾ ਫ੍ਰੀ
ਫ੍ਰੀ ਲੈ ਲਓ ਜਮਾ, ਹੋਰ ਦੱਸੋ, ਇਹਦੇ ਨਾਲ ਫ੍ਰੀ ਲੈ ਲਓ।
ਚੱਕ, ਐਦੂ ਉੱਤੇ ਆਫਰ ਹੋ ਨਹੀਂ ਸਕਦਾ। ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ ਜੀ।